GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਆਜੋ ਅੱਜ ਗੱਲ ਕਰਦੇ ਹਾਂ ਨਰੇਗਾ ਮਜ਼ਦੂਰਾਂ ਨਾਲ, ਜਿਨ੍ਹਾਂ ਦੀ ਪ੍ਰਤੀਨਿਧਤਾ ਸਰਦਾਰ ਬੋਹੜ ਸਿੰਘ ਜੀ ਘਾਰੂ, ਗੁਰਦੀਪ ਸਿੰਘ ਰਮਾਣਾ ਅਤੇ ਸਿਕੰਦਰ ਸਿੰਘ ਢੈਪੀ ਕਰ ਰਹੇ ਨੇ। ਉਹਨਾਂ ਵਰਕਰਾਂ ਨੂੰ ਮਿਲਦੇ ਹਾਂ ਜੋ ਇੱਥੇ ਰੇਲਵੇ ਲਾਈਨ 'ਤੇ ਅੱਜ ਨਰੇਗਾ ਦੀ ਦਿਹਾੜੀ ਕਰ ਰਹੇ ਨੇ, ਜਿਨ੍ਹਾਂ ਵਿੱਚ ਪੜ੍ਹੇ ਲਿਖੇ ਬੱਚੇ ਵੀ ਸ਼ਾਮਲ ਹਨ।
ਐਜੂਕੇਟਡ ਬੱਚੀਆਂ ਉਹ ਇਕੱਲੇ ਨਰੇਗਾ ਦੇ ਕੰਮ ਹੀ ਨਹੀਂ, ਉਹ ਸਾਫ਼ ਸਫਾਈ ਦਾ ਕੰਮ, ਝਾੜੂ ਪੋਚੇ ਦਾ ਕੰਮ, ਕੋਠੀਆਂ ਘਰਾਂ ਦੇ ਵਿੱਚ ਲੋਕਾਂ ਦੇ ਘਰੇ ਕਰਦੀਆਂ ਫਿਰਦੀਆਂ। ਸਾਡੀ ਬੇਥਵਾਕੀ ਤੇ ਸਾਡੀ ਅਨਪੜ੍ਹਤਾ ਸਾਡੇ ਪਰਿਵਾਰਾਂ ਦੀ ਨਾਲ ਤੇ ਸਾਡੀ ਅਸੀਂ ਕਰਾਹੇ ਪੈ ਜਾਂਦੇ ਹਾਂ। ਕਰਾਹੇ ਪੈਣ ਕਾਰਨ ਹੀ ਬੀਬੀ ਉਹ ਸਾਡੇ ਇਹ ਹਾਲਾਤ ਹੁੰਦੇ ਆ। ਤੇ ਜੇ ਕਿਤੇ ਕਿਸੇ ਡੇਰੇ ਤੇ ਜਾਣਾ ਹੋਵੇ ਤਾਂ ਟਰਾਲੀ ਤੁਹਾਨੂੰ ਦਿੱਤਾ ਸੀ ਵੋਟ ਦਾ ਅਧਿਕਾਰ ਵੀ ਮੇਰਾ ਆਪਦਾ ਪਰਿਵਾਰ ਵੀ ਵੋਟ ਜਿਹੜੇ ਹੈਗੇ ਆ ਆਪਦੇ ਉਹਨਾਂ ਲੋਕਾਂ ਨੂੰ ਚੁਣਿਆ ਕਰਨਗੇ ਜਿਹੜੇ ਲੋਕ ਇਹਨਾਂ ਦੀ ਹੱਕ ਦੀ ਗੱਲ ਕਰਨ। ਤੇ ਸਾਡੇ ਸਮਾਜ ਦੇ ਲੋਕ ਉਹਨਾਂ ਬੰਦਿਆਂ ਨੂੰ ਤੁਰ ਚੁਣਨ ਲੱਗ ਗਏ ਪੰਜ ਚਾਰ ਸੌ ਰੁਪਈਏ ਪਿੱਛੇ ਦੇ ਥੋੜ੍ਹੇ ਘਣੇ ਸ਼ਰਾਬ ਪਿੱਛੇ, ਜਿਹੜੇ ਲੋਕ ਤੁਹਾਡੀ ਨਹੀਂ ਗੱਲ ਕਰਨ ਉਹਨਾਂ ਨੂੰ ਚੁਣਨ ਲੱਗ ਗਏ। ਤੇ ਅੱਜ ਸਾਡਾ ਸੰਵਿਧਾਨ ਤੇ ਸਾਡਾ ਭਗਵਾਨ ਉਹਨਾਂ ਦੇ ਹੱਥਾਂ ਦੇ ਵਿੱਚ ਫੜਾਤਾ ਤੁਸੀਂ ਵੋਟਾਂ ਪਾ ਪਾ ਕੇ, ਜਿਨ੍ਹਾਂ ਨੂੰ ਵਿਹੜੇ ਵਾਲੇ ਕਹਿੰਦੇ ਆ। ਤੁਹਾਨੂੰ ਕਹਿੰਦੇ ਵਿਹੜੇ ਵਾਲੇ, ਵਿਹੜੇ ਵਾਲੇ ਕਹਿੰਦੇ ਆ ਤੁਹਾਨੂੰ।
ਹੁਣ ਨਹੀਂ ਕਹਿਣ ਦਿੰਦੇ ਪਰ।
ਮੈਂ ਹੁਣ ਨਹੀਂ ਕਹਿਣ ਦਿੰਦੇ, ਕਹਿੰਦੇ ਆ ਤੁਹਾਨੂੰ ਕਹਿੰਦੇ ਵਿਹੜੇ ਵਾਲੇ।
ਕਹਿੰਦੇ ਆ ਹਜੇ ਵੀ।
ਤੇ ਤੁਹਾਡੇ ਘਰੋਂ ਆਏ ਵਿਹੜੇ ਤੋਂ ਚੱਕ ਕੇ ਸਾਈਕਲ ਨਹੀਂ ਘੁੱਕਦਾ। ਤੇ ਜਿਨ੍ਹਾਂ ਦੇ ਘਰੋਂ ਟਰਾਲੀਆਂ ਆਉਂਦੀਆਂ, ਵੱਡੀਆਂ ਵੱਡੀਆਂ ਮਸ਼ੀਨਾਂ ਮੁੜਦੀਆਂ, ਉਹ ਬਗੈਰ ਵਿਹੜੇ ਤੋਂ ਐ। ਅਸਲ ਜਿਹੜੇ ਵਿਹੜਿਆਂ ਵਾਲੇ ਆ ਉਹਨਾਂ ਨੂੰ ਤਾਂ ਵਿਹੜੇ ਵਾਲੇ ਕਹਿੰਦੇ ਨਹੀਂ, ਤੇ ਜਿਨ੍ਹਾਂ ਦੇ ਕੋਲੇ ਕੁਛ ਨਹੀਂ ਉਹਨਾਂ ਨੂੰ ਵਿਹੜਿਆਂ ਵਾਲੇ ਕਹੀ ਜਾਂਦੇ ਆ, ਕਹੀ ਜਾਂਦੇ ਆ ਨਾ। ਇਹ ਬੀਬੀਓ ਕਿਤੇ ਨਾ ਕਿਤੇ ਸਾਨੂੰ ਨਾ ਕਿਤੇ ਨਾ ਕਿਤੇ ਆਪਣੀ ਸਮਝਦਾਰੀ ਤੇ ਮਾਰਨਾ ਪਊਗਾ। ਤੇ ਤੁਸੀਂ ਬੱਚਿਆਂ ਨੂੰ ਪੜ੍ਹਾ ਕੇ ਆਪਦਿਆਂ ਨੂੰ ਜੇ ਕਾਬਲੀਅਤ ਆਪਦੀ ਕਰਨੀ ਹੈ ਤੇ ਜੇ ਆਹ ਇਹਨਾਂ ਘੱਟਿਆਂ ਤੋਂ ਆਪਦੇ ਬੱਚਿਆਂ ਨੂੰ ਬਚਾਉਣਾ, ਤੁਸੀਂ ਤਾਂ ਘੱਟਾ ਕਰੀ ਜਾਂਦੇ ਆ ਖੋਰਾ ਫੂਈ, ਬੱਚਿਆਂ ਨੂੰ ਬਚਾ ਲਓ, ਆਉਣ ਵਾਲੇ ਭਵਿੱਖ ਨੂੰ ਬਚਾ ਲਓ, ਸਾਡੀਆਂ ਨੰਨੀਆਂ ਛਾਵਾਂ ਨੂੰ, ਠੀਕ ਹੈ ਨਾ। ਇਹ ਸਰਕਾਰਾਂ ਨੇ ਸਾਡੇ ਚੰਨੀ ਸਾਹਿਬ ਆਏ, ਸਾਡੇ
ਬੱਚੇ ਵੀ ਹੁਣ ਇੰਨੇ ਇੰਨੇ ਪੜ੍ਹੇ ਬਾਈ ਫਿਰਦੇ ਆ, ਬੱਚੇ ਕਿਹੜਾ ਲੱਗੇ ਚਾਰਾਂ ਨੂੰ ਲਵਾਈ ਜਾਂਦੇ ਆ।
ਸਾਡੇ ਚੰਨੀ ਸਾਹਿਬ ਤਿੰਨ ਮਹੀਨੇ ਮੁੱਖ ਮੰਤਰੀ ਬਣੇ ਤੇ ਸਾਡੇ ਲੋਕਾਂ ਨੂੰ ਉਹਨਾਂ ਲੋਕਾਂ ਨੇ ਕਮਲਾ ਕਰਤਾ। ਤੇ ਚੰਨੀ ਸਾਹਿਬ ਆਉਣ ਸਾਰ ਉਹਨਾਂ ਨੇ ਜਿਨ੍ਹਾਂ ਦੇ ਦੋ ਦੋ ਲੱਖ ਰੁਪਏ ਦੇ ਬਿੱਲ ਸੀ ਨਾ, ਦੋ ਦੋ ਲੱਖ ਰੁਪਏ ਦੇ ਬਿੱਲ ਤੇ ਪੱਟੇ ਹੋਏ ਮੀਟਰ, ਤੇ ਆਹ ਲਾਲ ਲੀਕ ਖਤਮ ਜਿਹੜੀ ਕਿਰਨਜੀਤ ਸਿੰਘ ਗਹਿਰੀ ਨੇ ਲੜੀ ਸੀ, ਅਸੀਂ ਲਾਲ ਲੀਕ ਸਾਡੀ ਪਾਰਟੀ ਨੇ ਲੜੀ ਸੀ, ਲਾਲ ਲੀਕ ਖਤਮ ਕਰਕੇ ਘਰਾਂ ਦੀ ਮਾਲਕੀ ਦਿੱਤੀ ਜਾਵੇ। ਉਹ ਮਾਲਕੀ ਸਾਨੂੰ ਚੰਨੀ ਸਾਹਿਬ ਕਿਤੇ ਨਾ ਕਿਤੇ ਕਹਿੰਦੇ ਨੇ ਵੀ ਘਾਰੂ ਸਾਹਿਬ, ਗਹਿਰੀ ਸਾਹਿਬ ਜੇ ਕਿਤੇ ਸਾਡੇ ਵਰਗੇ ਮੁੱਖ ਮੰਤਰੀ ਬਣ ਗਏ ਨਾ, ਫਿਰ ਤਾਂ ਲਾਲ ਲੀਕ ਖਤਮ ਹੋ ਜਾਊਗੀ। ਪਰ ਜਿਹੜੇ ਲੋਕਾਂ ਤੋਂ ਤੁਸੀਂ ਆਸ ਰੱਖਦੇ ਆ, ਇਹ ਲੋਕ ਕਦੇ ਤੁਹਾਡੇ ਲਾਲ ਲੀਕ ਖਤਮ ਨਹੀਂ ਕਰ ਸਕਦੇ। ਪਰ ਉਹ ਤਿੰਨਾਂ ਮਹੀਨਿਆਂ ਦੇ ਮੁੱਖ ਮੰਤਰੀ ਨੇ ਲਾਲ ਲੀਕ ਖਤਮ ਕਰਕੇ ਮੇਰਾ ਘਰ ਮੇਰੇ ਨਾਮ ਦਾ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਚਾਲੂ ਹੋ ਗਈਆਂ ਸੀ ਰਜਿਸਟਰੀਆਂ, ਹੋਣੀਆਂ ਹੋ ਗਈਆਂ ਸੀ, ਪਰ ਜਿਹੜੇ ਝਾੜੂ ਸਰਕਾਰ ਜਦੋਂ ਤੁਸੀਂ ਬਣਾਤੀ, ਝਾੜੂ ਸਰਕਾਰ ਨੇ ਠੰਡੇ ਬਕਸੇ 'ਚ ਫੇਰ ਪਾਤਾ। ਇਸ ਕਰਕੇ ਸਾਨੂੰ ਸਮੇਂ-ਸਮੇਂ ਅਨੁਸਾਰ ਫੈਸਲੇ ਲੈ ਕੇ ਲੈਣੇ ਪੈਂਦੇ ਆ। ਪਝੱਤਰ ਸਾਲਾਂ 'ਚ ਤੁਹਾਡਾ ਕੋਈ ਦਲਿਤ ਭਾਈਚਾਰਾ ਮੁੱਖ ਮੰਤਰੀ ਨਹੀਂ ਬਣਿਆ ਸੀ, ਤੇ ਪਝੱਤਰਾਂ ਸਾਲਾਂ 'ਚ ਚਰਨਜੀਤ ਚੰਨੀ ਜੀ ਮੁੱਖ ਮੰਤਰੀ ਬਣ ਕੇ ਤੇ ਤੁਹਾਡੇ ਹੱਕ 'ਚ ਸਾਰੇ ਫੈਸਲੇ ਲੈ ਗਿਆ। ਤੇ ਉਹਨੂੰ ਕੋਈ ਬੱਕਰੀ ਚੋਣ ਵਾਲਾ ਕਹੀ ਜਾਂਦਾ ਸੀ, ਕੋਈ ਉਹਨੂੰ ਕੋਠੇ ਲਿਪਣ ਵਾਲਾ ਕਹੀ ਜਾਂਦਾ ਸੀ, ਸਾਡੇ ਵਾਲੇ ਲੋਕ ਵੀ ਮਗਰ ਲਾ ਕੇ ਕਹੀ ਜਾਂਦੇ ਸੀ। ਉਹਨੇ ਆਪਦੀ ਦੱਸੀ, ਯਾਰ ਮੈਂ ਭੱਠੇ ਤੇ ਇੱਟਾਂ ਢੋਂਦਾ ਰਿਹਾ ਤੇ ਮੈਂ ਹੁਣ ਕਹਿ ਦੂੰਗਾ ਵੀ ਮੈਂ ਡੀਸੀ ਦੇ ਦਫ਼ਤਰ 'ਚ ਲੱਗਿਆ ਰਿਹਾ, ਝੂਠ ਮਾਰਾਂ ਮੈਂ? ਮੈਂ ਤਾਂ ਦਿਲ ਦੀ ਗੱਲ ਕਰਨੀ ਨਾ। ਮੈਂ ਤਾਂ ਭਾਈ ਅੱਜ ਇੱਥੋਂ ਤੱਕ ਮੁਕਾਮ ਹਾਸਲ ਕੀਤਾ ਨਾ, ਮੈਂ ਭੱਠਿਆਂ ਦੇ ਉੱਤੇ ਕਮਾਈ ਕਰਕੇ ਆਪਦੇ ਬੱਚੇ ਵੀ ਪਾਲੇ, ਪਰ ਮੈਂ ਜਥੇਬੰਦੀਆਂ 'ਚ ਕੰਮ ਵੀ ਕੀਤਾ, ਜਥੇਬੰਦੀਆਂ 'ਚ ਕੰਮ ਕੀਤਾ। ਮੈਂ ਪੜ੍ਹੇ ਲਿਖੀ ਲੌਬੀ ਨਾਲ ਰਲ ਗਿਆ, ਪੜ੍ਹੇ ਲਿਖੇ ਲੋਕਾਂ ਦੇ ਮੰਚ ਨਾਲ ਰਲ ਗਿਆ, ਪੜ੍ਹੇ ਲਿਖੇ ਸਿੱਲਾਂ ਨਾਲ ਰਲ ਗਿਆ। ਜਦੋਂ ਪੜ੍ਹੇ ਲਿਖਿਆ ਬੰਦਾ, ਜਦੋਂ ਪੜ੍ਹਿਆ ਅਨਪੜ੍ਹ ਬੰਦਾ ਜਦੋਂ ਪੜ੍ਹੇ ਲਿਖੇ ਲੋਕਾਂ 'ਚ ਬਹਿ ਜੇ ਨਾ, ਸਾਡੀ ਬਾਣੀ ਕਹਿੰਦੀ ਹੈ ਜਿਹੋ ਜਿਹੀ ਸਤਸੰਗ ਹੁੰਦੀ ਹੈ ਉਹੋ ਜਿਹੀ ਪੰਗਤ, ਜਿਹੋ ਜਿਹੀ ਸੰਗਤ ਉਹੋ ਜਿਹੀ ਪੰਗਤ ਹੋ ਜਾਂਦੀ ਹੈ। ਤੇ ਅੱਜ ਸਾਡੇ ਵਰਗੇ ਰਮਾਣੇ ਵਰਗੇ ਅੱਜ ਅਸੀਂ ਲੋਕਾਂ ਦੇ ਹਾਲ ਤੁਰੇ ਫਿਰਦੇ ਕਰਦੇ ਹਾਂ, ਤੇ ਕੋਈ ਇਹੋ ਜਿਹੀ ਵੀ ਸਾਡੀ ਲੌਬੀ ਹੁੰਦੀ ਹੈ, ਚਾਰ ਬੁੜੀਆਂ ਬਹਿ ਗਈਆਂ, ਸਾਰੀ ਦਿਹਾੜੀ ਉਹਨਾਂ ਨੇ ਕਰਨਾ ਕੁਛ ਨਹੀਂ ਹੁੰਦਾ, ਖੁੰਡੀਆਂ ਨੇ ਹੱਥ 'ਚ ਹੁੰਦੀਆਂ ਜਾਂ ਬੁੜੇ ਹੋਣ, ਉਹ ਫਲਾਨੇ ਦੀ ਕੁੜੀ ਯਾਰ ਫਲਾਨੇ ਪਾਸੇ ਤੁਰੀ ਫਿਰਦੀ ਹੈ, ਫਲਾਨੇ ਦੀ ਕੁੜੀ ਯਾਰ ਫਲਾਨੀ ਨੌਕਰੀ ਤੇ ਲੱਗ ਗਈ, ਉਹ ਕਿਹੜੀਆਂ ਨੌਕਰੀਆਂ ਹੈ? ਤੇ ਬੀਬੀਓ ਸਾਨੂੰ ਤਾਂ ਨਾ ਜੇ ਕਿਤੇ ਗਰੀਬ ਸਾਡੀ ਧੀ ਲੱਗ ਜੇ ਕਿਤੇ ਪਾਸੇ ਕੋਈ ਦਫ਼ਤਰ 'ਚ ਲੱਗ ਜੇ, ਤੇ ਸਾਨੂੰ ਤਾਂ ਲੋਕ ਮਿਹਣੇ ਵਾਲੇ ਮਾਰ ਦਿੰਦੇ ਆ ਵੀ ਸਾਡੀ ਇਹ ਕੁੜੀ ਤਰੱਕੀ ਨਾ ਕਰ ਜੇ। ਪਰ ਹੁਣ ਬਹੁਤ ਜਵਾਨਾ ਅੱਗੇ ਲੰਘ ਗਿਆ ਬੀਬੀਓ, ਸਾਡੀਆਂ ਬੱਚੀਆਂ ਜੱਜ, ਸੁਪਰੀਮ ਕੋਰਟ ਜੱਜ, S S P, D S P, police ਦੀ ਭਰਤੀ, ਜਹਾਜ਼ਾਂ ਦੀ ਏਅਰਪੋਰਟ 'ਤੇ, ਠੀਕ ਹੈ ਨਾ, ਬਹੁਤ ਕੁਛ ਉਹਨਾਂ ਨੇ ਜਿਹੜਾ ਹੈਗਾ ਕੀਤਾ। ਤੇ ਮੈਂ ਤੁਹਾਡੇ ਅੱਗੇ ਬੇਨਤੀ ਕਰਕੇ ਇਸੇ ਕਰਕੇ ਚੱਲਿਆ, ਜਦ ਤੁਸੀਂ ਤਾਂ ਨਹੀਂ ਉੱਥੇ ਆ ਸਕੇ, ਤੁਹਾਡੇ ਤਾਂ ਲੱਤਾਂ ਬਾਹਾਂ ਦੁਖਦੀਆਂ ਹੋਣੀਆਂ, ਮੈਂ ਤੁਹਾਡੇ ਕੋਲੇ ਆ ਗਿਆ ਬੇਨਤੀ ਕਰਨ ਆਇਆ। ਤੇ ਲੱਤਾਂ ਬਾਹਾਂ ਤੇ ਮਾੜਾ ਮੋਟਾ ਜਿਹੜਾ ਚਿਰਾਗਾਂ 'ਚ ਤੇਲ ਪਾਉਣੇ ਨਾ, ਉਹ ਮਾੜਾ ਮੋਟਾ ਲੱਤਾਂ ਤੇ ਹੀ ਮਲ ਲਿਆ ਕਰੋ, ਬਾਹਾਂ ਤੇ ਹੀ ਮਲ ਲਿਆ ਕਰੋ, ਨਿਰਾ ਪੂਰਾ ਚਿਰਾਗਾਂ 'ਚ ਨਾ ਡੋਲੀ ਜਾਇਆ ਕਰੋ, ਜਾਂ ਜੰਡ ਤੇ ਲਿਜਾ ਕੇ ਸਾਰਾ ਤੇਲ ਜੰਡ ਤੇ ਡੋਲਤਾ ਆਪ।
ਕੀ ਨਾਂ ਤੇਰਾ?
ਕੁਲਦੀਪ ਕੌਰ ਜੀ।
ਕਿੰਨੀਆਂ ਪੜ੍ਹੀਆਂ?
ਪਲੱਸ ਟੂ ਕੀਤੀ ਹੈ ਜੀ।
ਕਿੱਥੋਂ ਕੀਤੀ ਪਲੱਸ ਟੂ?
ਸਰਕਾਰੀ ਹਾਈ ਸਕੂਲ ਤੋਂ ਜੀ।
ਕਿਹੜਾ ਸਰਕਾਰ?
ਸਰਕਾਰੀ ਹਾਈ ਸਕੂਲ ਢੈਪੀ ਤੋਂ।
ਟੈਪੀ ਪਿੰਡ ਹੈ।
ਹਾਂਜੀ।
ਤੇ ਫਿਰ ਹੁਣ ਕੀ ਕਰਦੀ ਐ?
ਸਰ ਨਰੇਗਾ ਤੇ।
ਨਰੇਗਾ। ਪਲੱਸ ਟੂ ਕਾਹਦੇ ਨਾਲ ਕੀਤੀ ਆ?
ਆਰਟਸ।
ਆਰਟਸਾਂ। ਤੇ ਅੱਗੇ ਕਿਉਂ ਨਹੀਂ ਪੜ੍ਹੀ?
ਸਰ ਮਜਬੂਰੀ ਸੀ।
ਕੀ ਮਜਬੂਰੀ?
ਘਰ ਦੀ ਮਜਬੂਰੀ ਸੀ।
ਘਰ ਦੀ ਕੀ ਮਜਬੂਰੀ?
ਪੈਸੇ ਧੇਲੇ ਵੱਲੋਂ।
ਪੈਸੇ ਦੇ। ਕਿੰਨੇ ਆ ਪਰਿਵਾਰ ਦੇ ਵਿੱਚ ਮੈਂਬਰ?
ਪੰਜ।
ਪੰਜ। ਕੀ ਕਰਦੇ ਤੇਰੇ mummy daddy?
Mummy daddy farm ਹੀ ਕਰਦੇ, ਖੇਤੀਬਾੜੀ।
ਖੇਤੀਬਾੜੀ, ਮਜ਼ਦੂਰੀ ਕਰਦੇ।
ਮਜ਼ਦੂਰੀ। ਹਾਂਜੀ।
ਤੇ ਮਤਲਬ ਤਿੰਨ ਤੁਸੀਂ ਭੈਣ ਭਰਾ ਹੈ?
ਹਾਂਜੀ।
ਠੀਕ ਹੈ।
ਘਰੂ ਸਾਹਿਬ ਗੱਲ ਕਰਦੇ ਆ, ਮੇਨ ਜਿਹੜੇ ਮੰਨ ਲਓ ਵੀ ਅਨਪੜ੍ਹ ਵੀ ਹੈ, ਮੇਨ ਗੱਲ ਆ ਏਕਾ ਰੱਖੋ, ਸਾਰਾ ਕੁਝ ਏਕੇ ਨਾਲ ਹੈ। ਏਕੇ ਨਾਲ ਆਪਾਂ ਸਭ ਕੁਝ ਹੀ ਜਿੱਤ ਕਰ ਸਕਦੇ ਆ। ਜਦੋਂ ਏਕੇ ਦੀ ਤਾਂ ਇੱਥੋਂ ਹੀ ਗੱਲ ਲਾ ਲਓ ਵੀ ਅਸੀਂ ਵੀਹ ਬੰਦੇ ਆ, ਵੀਹ ਬੰਦੇ ਨਹੀਂ ਇਕੱਠੇ ਹੋ ਸਕਦੇ, ਤੇ ਇਹ ਜਿਹੜੇ ਕਿਸਾਨ ਆ ਹਜ਼ਾਰਾਂ ਦੀ ਗਿਣਤੀ 'ਚ ਜਾ ਕੇ ਬਾਰਡਰਾਂ ਤੇ ਖੜੇ ਆ। ਹੁਣ ਇੱਥੇ ਹੀ ਲਾ ਲਓ ਪੰਜ ਸੱਤ ਬੀਬੀਆਂ, ਆਪਾਂ ਕਿੰਨਾ ਕਿਹਾ ਨਹੀਂ ਆਈਆਂ ਇੱਥੇ, ਪਰ ਮੇਨ ਗੱਲ ਆ ਸਾਡੀ ਏਕੇ ਦੀ। ਜੇ ਸਾਡੇ ਕੋਲ ਇੱਕ ਹੈ ਤਾਂ ਸਾਰਾ ਕੁਝ ਹੈ, ਜੇ ਇੱਕ ਹੀ ਹੈ ਨਹੀਂ ਤਾਂ ਸਾਡੇ ਕੋਲ ਕੁਝ ਵੀ ਹੈ ਨਹੀਂ।
ਹਾਂਜੀ ਘਾਰੂ ਸਾਹਿਬ, ਕੀ ਪ੍ਰੋਗਰਾਮ ਹੈ ਜੀ ਅੱਜ ਦਾ?
ਮੈਂ ਬੋਹੜ ਸਿੰਘ ਘਾਰੂ, ਦਲਿਤ ਮਹਾਂ ਪੰਚਾਇਤ ਦੇ ਵਾਈਸ ਚੇਅਰਮੈਨ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅਸੀਂ ਰੇਲਵੇ ਟਰੈਕ ਕੋਟਕਪੂਰੇ 'ਤੇ ਕੋਈ ਨਰੇਗਾ ਮਜ਼ਦੂਰ ਕੰਮ ਕਰ ਰਹੇ ਆ। ਉਹਨਾਂ ਦਾ ਕਾਫੀ ਸਾਰੇ ਉਹਨਾਂ ਦੀ ਕਾਲਾਂ ਆਈ ਵੀ ਪ੍ਰਧਾਨ ਜੀ ਸਾਡੇ ਕੋਲ ਆ ਕੇ ਸਾਡੀਆਂ ਸਮੱਸਿਆ ਦਾ ਹੱਲ ਸੁਣੋ। ਅਸੀਂ ਅੱਜ ਉਹ ਮਜ਼ਦੂਰਾਂ ਦੇ, ਨਰੇਗਾ ਮਜ਼ਦੂਰ ਆ ਉੱਥੇ ਸੱਠ ਸੱਠ ਸਾਲ ਦੇ ਬਜ਼ੁਰਗ ਬੁੜੀਆਂ, ਨੌ ਨੌ ਅਠਾਰਾਂ ਅਠਾਰਾਂ ਸਾਲ ਦੀਆਂ ਬੱਚੀਆਂ ਵੀ। ਮੈਂ ਬੜੀ ਹੈਰਾਨੀ ਦੀ ਗੱਲ ਆ ਜਿਹੜਾ ਉੱਥੇ ਇੱਕ ਦੇਖਿਆ, ਜਿਹੜਾ ਦ੍ਰਿਸ਼ ਦੇਖਿਆ, ਸਾਡੀਆਂ ਪੜ੍ਹੀਆਂ ਲਿਖੀਆਂ ਬੱਚੀਆਂ ਜਿਹੜੀਆਂ ਹੈਗੀਆਂ ਉਹ ਨਰੇਗਾ ਦਾ ਕੰਮ ਕਰਦੀਆਂ। ਜੇ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਵੀ ਸਾਡੀ ਅੱਗੇ ਨਹੀਂ ਪੜ੍ਹੀਆਂ, ਵੀ ਸਾਡੀ ਜਿਹੜੀ ਮਾਲੀ ਹਾਲਤ ਬਹੁਤ ਕਮਜ਼ੋਰ ਹੈ, ਘਰਾਂ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਸੋਰਸ ਹੈ ਨਹੀਂ, ਪੜ੍ਹਨ ਨੂੰ ਬੜਾ ਜੀਅ ਕਰਦਾ। ਅਤੇ ਕਿਤੇ ਨਾ ਕਿਤੇ ਇਹਨਾਂ ਗੱਲਾਂ 'ਤੇ ਮਨ ਭਾਵੁਕ ਹੋ ਜਾਂਦਾ ਵੀ ਯਾਰ ਸਾਡੇ ਗਰੀਬ ਪਰਿਵਾਰਾਂ ਦੇ ਵਿੱਚ ਜੇ ਕੋਈ ਬੱਚੇ ਸਾਡੇ ਪੜ੍ਹਦੇ ਆ ਤੇ ਉਹਨਾਂ ਨੂੰ ਪੜ੍ਹਨ ਦਾ ਮੌਕਾ ਜਾਂ ਉਹਨਾਂ ਕੋਲ ਸੋਰਸ ਨਹੀਂ ਹੁੰਦਾ ਪੜ੍ਹਾਉਣ ਦਾ। ਅਤੇ ਜਿਹੜੀ ਨਰੇਗਾ ਮਜ਼ਦੂਰੀ ਆ, ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਕਿਰਨਜੀਤ ਸਿੰਘ ਨੇ ਕਾਫੀ ਲੰਮੇ ਸਮੇਂ ਤੋਂ ਤੋਂ ਜਿਹੜਾ ਹੈਗਾ ਰੱਖਿਆ ਵੀ ਨਰੇਗਾ ਦੀ ਜਿਹੜੀ ਮਜ਼ਦੂਰੀ ਆ ਇਹਦਾ ਅੱਠ ਸੌ ਰੁਪਈਆ ਤਨਖਾਹ ਤੇ ਤਿੰਨ ਸੌ ਦਿਨ ਦਾ, ਜੇ ਨਹੀਂ ਕੰਮ ਚੱਲਦਾ ਤਾਂ ਨਾਲ ਇਹਨਾਂ ਨੂੰ ਭੱਤਾ ਵੀ ਮਿਲਣਾ ਚਾਹੀਦਾ। ਪਰ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਜਿਹੜੀਆਂ ਹੈਗੀਆਂ, ਜਿਹੜਾ ਨਰੇਗਾ ਦਾ ਕੰਮ ਹੈ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵਿੱਚ ਇਹਦਾ ਜਿਹੜਾ ਬਜਟ ਬਹੁਤ ਵੱਡਾ ਰੱਖਿਆ ਗਿਆ ਸੀਗਾ। ਪਰ ਹੁਣ ਜਿਹੜਾ ਇਹ ਮੋਦੀ ਸਰਕਾਰ ਨੇ ਅਤੇ ਭਗਵੰਤ ਮਾਨ ਸਰਕਾਰ ਨੇ ਜਿਹੜਾ ਨਰੇਗਾ ਦਾ ਕੰਮ ਨਾ ਮਾਤਰਾ ਕਰਤਾ, ਪਿੰਡਾਂ ਦੇ ਵਿੱਚ ਲੋਕ ਤਰਾਸ ਤਰਾਸ ਕਰਦੇ ਆ, ਕਿਉਂ ਖੇਤੀਬਾੜੀ ਦੇ ਵਿੱਚ ਕੰਮ ਹੈ ਨਹੀਂ, ਮਸ਼ੀਨਰੀ ਯੁੱਗ ਹੋ ਗਿਆ, ਮਸ਼ੀਨਰੀ ਵੱਢ ਦਿੰਦੀ ਆ, ਮਸ਼ੀਨਰੀ ਕੱਢ ਲੈਂਦੀ ਆ, ਰੇਹਾਂ ਸਪਰੇਆਂ ਜਿਹੜੇ ਕੈਮੀਕਲ ਆ ਗਏ। ਅੱਗੇ ਮਜ਼ਦੂਰ ਲੋਕ ਪਿੰਡਾਂ ਦੇ ਵਿੱਚ ਵੱਡੀ ਪੱਧਰ 'ਤੇ ਆਪਦੇ ਪਸ਼ੂ ਪਾਲਦੇ ਸੀ, ਪਸ਼ੂਆਂ ਦੇ ਨਾਲ ਉਹਨਾਂ ਦਾ ਜਿਹੜਾ ਜੂਨ ਗੁਜ਼ਾਰਾ ਹੁੰਦਾ ਸੀ, ਦੁੱਧ ਪਾਣੀ ਹੁੰਦਾ ਸੀ, ਉਹਨਾਂ ਦਾ ਜਿਹੜਾ ਆਰਥਿਕ ਪੱਧਰ ਸੀ ਉਹ ਕਿਤੇ ਨਾ ਕਿਤੇ ਰੋਟੀ ਖਾਂਦੇ ਸਹਿਕਦੇ ਹੈਗੇ ਸੀ ਹੁਣ ਲੋਕ। ਅਤੇ ਮਜ਼ਦੂਰ ਲੋਕ ਇਸ ਸਮੇਂ ਦੀ ਸਰਕਾਰ ਨੇ ਤਾਂ ਜਿਹੜੇ ਹੈਗੇ ਆ, ਜਿਹੜੇ ਮੱਧ ਵਰਗ ਦੇ ਲੋਕ ਆ ਤਾਂ ਜਮਾਂ ਜਿਹੜੇ ਹੈਗੇ ਨਾ ਸੜਕ ਦੇ ਉੱਤੇ ਲੈ ਕੇ ਆਉਂਦੇ ਆ। ਮੈਂ ਦੇਖਿਆ ਉੱਥੇ ਕਿੰਨਾ ਗੰਦਾ ਥਾਂ ਜਿਹੜਾ ਹੈਗਾ, ਉੱਥੇ ਸਾਡੀਆਂ ਬੱਚੀਆਂ ਰੋਟੀਆਂ ਖਾਈ ਜਾਂਦੀਆਂ ਸੀ, ਉੱਥੇ ਉਹ ਨਰੇਗਾ ਮਜ਼ਦੂਰ ਆ ਜਿਹੜੇ ਪਾਣੀ ਧਾਣੀ ਚਾਹ ਪਾਣੀ ਦਾ ਪ੍ਰਬੰਧ ਜਿਹੜਾ ਹੈਗਾ ਕਿੱਡਾ ਕੁ। ਮੈਂ ਸਰਕਾਰਾਂ ਦੀਆਂ ਨਲਾਇਕੀਆਂ ਜਾਂ ਸਮਝੂੰਗਾ ਜਾਂ ਸਮੇਂ ਦੇ ਲੋਕ ਜਿਹੜੇ ਹੈਗੇ ਇਹਨਾਂ ਗੱਲਾਂ ਦੀ ਕੇਅਰ ਨਹੀਂ ਕਰਦੇ। ਸਾਡਾ ਆਉਣ ਵਾਲਾ ਜਿਹੜਾ ਸਮਾਂ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਡੇ ਨਰੇਗਾ ਮਜ਼ਦੂਰਾਂ ਨੂੰ ਵੀ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਦੇ ਤਹਿਤ ਅਵੇਅਰ ਹੋ ਕੇ ਅਤੇ ਅਸੀਂ ਜਿਹੜੇ ਹੈਗੇ ਆ ਉਹਦੇ ਸਹਾਇਕ ਧੰਦੇ ਆ ਜਿਹੜੇ ਇਹਨਾਂ ਨੂੰ ਕਿਸੇ ਨਾ ਕਿਤੇ ਆਪਣੇ ਤਰੀਕੇ ਨਾਲ, ਜਿਵੇਂ ਲੋਕ ਕਈ ਰੇਹੜੀ।
ਘਾਰੂ ਸਾਹਿਬ, ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿਣਾ ਚਾਹੁੰਦਾ, ਤੁਸੀਂ ਕਾਫੀ ਲੰਬੇ ਸਮੇਂ ਤੋਂ ਮਜ਼ਦੂਰਾਂ ਦੀਆਂ ਜਾਂ ਇਹਨਾਂ ਦੀਆਂ ਮੰਗਾਂ ਪ੍ਰਤੀ ਜਾਂ ਇਹਨਾਂ ਦੀਆਂ ਲੜਾਈਆਂ ਜਿਹੜੀਆਂ ਲੜ ਰਹੇ ਹੋ। ਜਿਵੇਂ ਹੁਣ ਤੁਸੀਂ ਨਰੇਗਾ ਮਜ਼ਦੂਰਾਂ ਦੀ ਗੱਲ ਕੀਤੀ, ਮੈਂ ਉਸ ਵਿੱਚ ਵੇਖਿਆ ਨਰੇਗਾ ਮਜ਼ਦੂਰਾਂ ਦੇ ਵਿੱਚ ਜਿਵੇਂ ਪਲੱਸ ਪਲੱਸ ਟੂ ਕੀਤੀਆਂ, ਪਲੱਸ ਟੂ ਕੀਤੀਆਂ ਹੋਈਆਂ ਲੜਕੀਆਂ, ਕੀ ਉਹ ਕੋਈ ਹੋਰ ਸਹਾਇਕ ਧੰਦੇ ਨਹੀਂ ਬਣਾ ਸਕਦੀਆਂ? ਉੱਧਰ ਨੂੰ ਉਹ ਜਾ ਸਕਦੀਆਂ ਜਾਂ ਕਿਸੇ ਦੁਕਾਨ 'ਤੇ ਲੱਗ ਕੇ ਵੀ ਉਹਨਾਂ ਨੂੰ ਚੰਗਾ ਪੈਸਾ ਮਿਲ ਸਕਦਾ ਕੋਈ?
ਮੈਂ ਸੰਧੂ ਸਾਹਿਬ ਉਹੀ ਗੱਲ ਜਿਹੜੀ ਹੈਗੀ ਤੁਹਾਨੂੰ ਕਹਿਣਾ ਵੀ ਜਿਹੜੇ ਸਾਡੇ ਲੋਕ ਪੜ੍ਹੀ ਲਿਖੀ ਲੌਬੀ ਹੈਗੀ ਹੈ ਨਾ, ਸਾਡੇ ਲੋਕਾਂ ਨੂੰ ਜਿਹੜੀ ਅਨਪੜ੍ਹ ਲੌਬੀ ਹੈ ਜਾਂ ਉਹਨਾਂ ਦੇ ਪਰਿਵਾਰ ਅਨਪੜ੍ਹ ਹੈ, ਪੜ੍ਹੇ ਲਿਖੇ ਬੱਚਿਆਂ ਦੀ ਵੀ ਜਿਹੜੀ ਮਾਨਸਿਕਤਾ ਨੂੰ ਮਾਰ ਦਿੰਦੇ ਆ। ਉਹ ਕਿਤੇ ਨਾ ਕਿਤੇ ਸੋਚਦੇ ਵੀ ਅਸੀਂ ਚੰਗਾ ਧੰਦਾ ਕਰੀਏ, ਜਾਂ ਕਿਵੇਂ ਹੁਣ ਬਰਗਰਾਂ ਦੀ ਰੇਹੜੀ ਹੋਈ ਜਾਂ ਸਬਜ਼ੀ ਭਾਜੀ ਦਾ ਕੰਮ ਹੋਇਆ, ਜਿਹੜੇ ਹੈਗੇ ਆ ਜਿਵੇਂ ਪ੍ਰਵਾਸੀ ਭਾਰਤੀ ਆਉਂਦੇ ਆ, ਪ੍ਰਵਾਸੀ ਭਾਰਤੀ ਇੱਥੇ ਜਿਹੜੇ ਹੈਗੇ ਦੁਕਾਨਾਂ ਦੇ ਉੱਤੇ ਲੱਗੇ ਆ, ਉਹ ਅੱਡਿਆਂ ਦੇ ਉੱਤੇ ਚੰਗੀਆਂ ਰੇਹੜੀਆਂ ਲਾਈ ਬੈਠੇ, ਰੇਹੜੀਆਂ ਲਾ ਕੇ ਉਹ ਆਪਦੀ ਜਿਹੜਾ ਹੈਗਾ ਜੂਨ ਗੁਜ਼ਾਰਾ ਵਧੀਆ ਤਰੀਕੇ ਨਾਲ ਕਰੀ ਜਾਂਦੇ, ਵੀ ਇਹਨਾਂ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਉਹ ਕਾਮਯਾਬ ਹੁੰਦੇ ਨਜ਼ਰ ਆਉਂਦੇ ਆ। ਪਰ ਸਾਡੇ ਹਾਂ ਜਿਹੜੇ ਪੰਜਾਬੀ ਭਾਰਤੀ ਪ੍ਰਵਾਸੀ ਲੋਕ ਜਿਹੜੇ ਹੈਗੇ ਆ, ਹਾਂ ਹਾਂ ਪੰਜਾਬੀ ਜਾਂ ਬਿਹਾਰ, ਯੂਪੀ ਵਗੈਰਾ ਵਗੈਰਾ ਜਿਹੜੇ ਹੈਗੇ ਆ ਭਾਰਤ ਦੇ ਸਟੇਟਾਂ 'ਚ
ਪ੍ਰਵਾਸੀ ਪੰਜਾਬੀ ਆ ਜਿਹੜੇ ਉਹ, ਮਤਲਬ ਪ੍ਰਵਾਸੀ ਪੰਜਾਬੀ ਜਿਹੜੇ ਦੂਸਰੇ ਸੂਬੇ, ਪਰ ਇੱਕ ਗੱਲ ਤਾਂ ਮੰਨਣੀ ਪੈਣੀ ਨਾ, ਉਹ ਵੇਖੋ ਦੂਸਰੇ ਸੂਬਿਆਂ ਚੋਂ ਆਣ ਕੇ ਮਿਹਨਤ ਕਰਦੇ ਆ ਤੇ ਮਿਹਨਤ ਦਾ ਜਿਹੜਾ ਫਲ ਆ ਉਹ ਮਿਲਦਾ ਮਿਲਦਾ ਇਸ ਗੱਲ ਤੋਂ ਪਾਸੇ ਨਹੀਂ ਹੋਇਆ ਜਾ ਸਕਦਾ ਵੀ ਉਹ ਮਿਹਨਤ ਕਰਦੇ ਆ।
ਜੀ ਮਿਲਦਾ ਹੈ ਪਾਸੇ ਨਹੀਂ।
ਤੇ ਪਰ ਕਾਰਨ ਇਹ ਵੀ ਜਿਹੜੇ ਨਰੇਗਾ ਮਜ਼ਦੂਰ ਆ, ਇਹ ਖਾਸ ਕਰਕੇ ਪਿੰਡਾਂ ਦੇ ਉਹ ਜਿਹੜੇ ਮਤਲਬ ਮਲੀਨ ਧੰਦੇ ਆ, ਇਹ ਜ਼ਿਆਦਾਤਰ ਗਰੀਬ ਜਿਹੜੇ ਲੋਕ ਹੈਗੇ ਆ ਪਿੰਡਾਂ ਦੇ ਉਹੀ ਕਰ ਰਹੇ ਆ। ਗਰੀਬ ਵੀ ਕਿ ਜੇ ਮੈਂ ਇਹਨੂੰ ਕਰਾਂ ਗੱਲ ਕਵਾਂ, ਅਨੁਸੂਚਿਤ ਜਾਤੀਆਂ ਦੇ ਵਿੱਚੋਂ ਖਾਸ ਕਰਕੇ ਜਿਹੜੇ ਜ਼ਿਆਦਾਤਰ ਹੈਗੇ ਆ ਇਹ ਨਰੇਗਾ ਦੇ ਵਿੱਚ ਮਜ਼੍ਹਬੀ ਸਿੱਖ ਆ ਜਿਹੜੇ ਮੈਂ ਪਰਿਵਾਰ ਹੈਗੇ ਆ, ਉਹਨਾਂ ਨੂੰ ਵੇਖਿਆ ਵੀ ਉਹੀ ਜਿਹੜਾ ਹੈਗਾ ਇਹ ਧੰਦਾ ਕਰ ਰਹੇ ਆ ਜਾਂ ਇੱਥੇ ਮਜ਼ਦੂਰੀ ਕਰ ਰਹੇ। ਇਹਦਾ ਕੀ ਕਾਰਨ ਹੈ?
ਇਹ ਇਹ ਤੁਹਾਡੀ ਮੈਂ ਬਿਲਕੁਲ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ। ਮੈਂ ਜਿਹੜੇ ਜਿਹੜੇ ਵੀ ਕਿਤੇ ਪਿੰਡਾਂ ਦੇ ਵਿੱਚ ਜਾਂਦਾ, ਸਾਡੇ ਪੰਜਾਬ ਦੇ ਜਿਹੜੇ ਪਿੰਡ ਹੈ ਬਾਰਾਂ ਹਜ਼ਾਰ ਤੋਂ ਵੱਧ ਪਿੰਡ ਹੈ, ਮੈਂ ਤਕਰੀਬਨ ਤਕਰੀਬਨ ਪਿੰਡਾਂ ਦੇ ਵਿੱਚ ਨਰੇਗਾ ਮਜ਼ਦੂਰਾਂ ਦੇ ਨਾਲ ਜਿੱਥੇ ਵੀ ਕਿਤੇ ਦੇਖਦਾ, ਮੈਂ ਮਜ਼ਦੂਰ ਸਾਦੇ ਮੈਂ ਜਾਂਦਾ ਨਰੇਗਾ ਦੇ, ਉਹਦੇ ਵਿੱਚ ਮੈਂ ਵੀ ਕਿਤੇ ਨਾ ਕਿਤੇ ਦੇਖਦਾ ਨਾ ਪੁੱਛ ਕੇ ਵੀ ਤੁਹਾਡਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਬੌਰੀਆ ਸਿੱਖ ਸਮਾਜ ਹੈ ਜਾਂ ਉਹਦੇ 'ਚ ਮਜ਼੍ਹਬੀ ਸਿੱਖ ਸਮਾਜ ਦੇ ਲੋਕ ਜ਼ਿਆਦਾ ਆ, ਪਰ ਉਹਨਾਂ ਪਿੰਡਾਂ ਦੇ ਵਿੱਚ ਮਿਸਤਰੀ, ਕਾਰੀਗਰ, ਹੋਰ ਜਿਹੜੇ ਹੈਗੇ ਆ ਜਿਹੜੀਆਂ ਜਨਰਲ ਕੈਟਾਗਰੀ ਜਿਵੇਂ ਕਹਿ ਸਕਦੇ ਹਾਂ ਵੀ ਉਹ ਜਨਰਲ ਕੈਟਾਗਰੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਬਾਹਲੀਆਂ ਕੋਈ ਗਰੀਬ ਉਹਨਾਂ 'ਚ ਕਿਤੇ ਕਿਤੇ ਨਾ ਕਿਤੇ ਉਹ ਗਿਣਤੀ ਦੇ ਵਿੱਚ ਆਉਂਦੀਆਂ ਵੀ ਇਹ ਜਾ ਕੇ ਜਾਂ ਕੋਈ ਜੱਟ ਸਿੱਖ ਨਰੇਗਾ ਦੇ ਵਿੱਚ ਲੱਗਾ ਪਿਆ ਜੋ ਕਿਆ ਉਹ ਨਰੇਗਾ ਦੇ ਵਿੱਚ ਕੰਮ ਨਹੀਂ ਉਹ ਲੋਕ ਕਰਦੇ, ਉਹਨਾਂ ਦੀਆਂ ਘਰੇ ਬੈਠਿਆਂ ਦੀਆਂ ਦਿਹਾੜੀਆਂ ਭਾਵੇਂ ਲੱਗ ਜਾਂਦੀਆਂ ਹੁਣ। ਪਰ ਇਹ ਦੇਖਿਆ ਮੈਂ ਕਈ ਵਾਰੀ ਜਨਰਲ ਕੈਟਾਗਰੀ ਦੀਆਂ ਨਰੇਗਾ ਦੇ ਕੰਮਾਂ ਦੇ ਵਿੱਚ ਦਿਹਾੜੀਆਂ ਜਿਹੜੀਆਂ ਹੈਗੀਆਂ ਇਹਨਾਂ ਜਿਹੜੇ ਕੰਮ ਕਰਦੇ ਇਹਨਾਂ ਨੂੰ ਵੀ ਜ਼ਿਆਦਾ ਲੱਗੀਆਂ ਹੁੰਦੀਆਂ, ਇਹਨਾਂ ਨੂੰ ਪੈਸੇ ਵੀ ਉਹਨਾਂ ਦੇ ਵੱਧ ਆਉਂਦੇ।
ਇਹ ਇਹ ਤੁਹਾਡੀ ਸੌ ਪਰਸੈਂਟ ਗੱਲ ਸਹੀ ਆ।
ਹੂੰ
ਪਿਛਲੇ ਸਮੇਂ ਦੌਰਾਨ ਸੋਸ਼ਲ ਮੀਡੀਆ ਦੇ ਉੱਤੇ ਇਹ ਜਿਹੜਾ ਗੱਲ ਹੈ ਕਾਫੀ ਉੱਭਰ ਕੇ ਆਈ ਵੀ ਬਹੁਤ ਬੰਦੇ ਜਿਹੜੇ ਪੰਚ ਸਰਪੰਚ ਆ ਉਹ ਘਰੇ ਬੈਠੇ ਜਿਹੜੇ ਆਪਦੀਆਂ ਹੈਗੀਆਂ ਉਹ ਦਿਹਾੜੀਆਂ ਜਿਹੜੀਆਂ ਹੈਗੀਆਂ ਪਾਈ ਜਾਂਦੇ
ਜੀ ਹਾਜ਼ਰੀਆਂ ਲਾ ਲੈਂਦੇ ਤੇ ਉਹਨਾਂ ਨੂੰ ਪੈਸੇ ਵੀ ਉਹਨਾਂ ਲੋਕਾਂ ਨੂੰ ਵੱਧ ਆਉਂਦੇ ਆ।
ਵੱਧ ਰਹਿੰਦੇ। ਠੀਕ ਹੈ ਜੀ ਘਾਰੂ ਸਾਹਿਬ, ਕੋਈ ਨਹੀਂ, ਤੁਹਾਡਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ,
ਅਸੀਂ ਆਸ ਕਰਦੇ ਹਾਂ ਕਿ ਤੁਹਾਡੇ ਵਰਗੇ ਜਿਹੜੇ ਸੁਚੇਤ ਲੋਕ ਆ ਉਹ ਸਮਾਜ ਨੂੰ ਸੇਧ ਦਿੰਦੇ ਰਹਿਣਗੇ। GYAN JYOTI ਚੈਨਲ ਤੋਂ ਬਿਆਨ ਸਿੰਘ ਸਿੱਧੂ।
ਬਹੁਤ ਬਹੁਤ।